ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਨਿਊਜ਼ ਲਾਈਨ ਚੌਵੀ ਦੇਖਦੇ ਪਏ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਅੱਜ ਪੂਰੇ ਦੇਸ਼ ਭਰ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਦੇ ਕੜੀ ਤਹਿਤ ਅੱਜ ਵਿਸ਼ਵਕਰਮਾ ਮੰਦਿਰ ਸਮਾਣਾ ਵਿਖੇ ਇੱਕ ਵਿਸ਼ੇਸ਼ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸਮਾਣਾ ਦੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਅਤੇ ਉਹਨਾਂ ਤੋਂ ਇਲਾਵਾ ਪੰਜਾਬ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ, ਰਛਪਾਲ ਸਿੰਘ ਜੋੜਾ ਮਾਜਰਾ, ਸੀਨੀਅਰ ਕਾਂਗਰਸੀ ਲੀਡਰ ਅਤੇ ਸਾਬਕਾ ਵਿਧਾਇਕ ਸਮਾਣਾ ਕਾਕਾ ਰਜਿੰਦਰ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸਮਾਣੇ ਤੋਂ ਰਵਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
एक सेकंड, एक मिनट, एक सेकंड।
ਮੇਰੀ ਵੀਡੀਓ ਆ।
एक मिनट, एक मिनट। एक सेकंड, हाँ जी सर, एक सेकंड जी बस। प्लीज सर, इधर देखो सर।
ਕੱਟ ਦੁੱਖ ਦੁਨੀਆ ਦੇ।
ਅੱਜ ਅਸੀਂ ਭਗਵਾਨ ਵਿਸ਼ਵਕਰਮਾ ਜੀ ਦੇ ਇਸ ਪਵਿੱਤਰ ਦਿਹਾੜੇ ਤੇ ਸਾਰੇ ਦੇਸ਼ ਵਾਸੀਆਂ ਨੂੰ, ਸਮਾਣਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਜਿਸ ਤਰ੍ਹਾਂ ਪਤਾ ਹੈ ਕਿ ਜਿਹੜਾ ਰਾਮਗੜੀਆ ਪਰਿਵਾਰ ਹੈ, ਉਹ ਇਹਨਾਂ ਦੀ ਸੇਧ ਲੈ ਕੇ, ਇਹਨਾਂ ਦੀ ਬਦੌਲਤ ਹੀ ਜਿਹੜੀ ਹੈਗੀ ਆ, ਅੱਜ ਦਾ ਜਿਹੜਾ ਮਾਡਰਨ ਯੁੱਗ ਆ ਜਿਹੜਾ, ਇਹਨਾਂ ਦੀ ਬਦੌਲਤ ਹੀ ਸ਼ੁਰੂ ਹੋਇਆ। ਚਾਹੇ ਆਪਾਂ ਸੂਈ ਲਾ ਲਓ, ਜਹਾਜ਼ ਲਾ ਲਓ, ਜਾਂ ਅੱਜ ਅਸੀਂ ਜਿਹੜੀ ਮਸ਼ੀਨਰੀ ਦਾ ਆਨੰਦ ਮਾਣ ਰਹੇ ਹਾਂ, ਉਹ ਅ, ਭਗਵਾਨ ਵਿਸ਼ਵਕਰਮਾ ਜੀ ਦੀ ਬਦੌਲਤ ਹੀ ਆ। ਸਾਡੀਆਂ ਕੋਠੀਆਂ, ਬੰਗਲੇ ਜਿਹੜੇ ਹੈਗੇ ਆ, ਸੋ ਉਹਨਾਂ ਦੀ ਦੇਣ ਆ। ਉਹਨਾਂ ਨੇ ਇਹ ਜਿਹੜਾ ਅ, ਦੇਸ਼ ਵਰਲਡ ਦੇ ਵਿੱਚ ਜਿਹੜੀ ਸ਼ੁਰੂਆਤ ਕੀਤੀ, ਉਹ ਭਗਵਾਨ ਵਿਸ਼ਵਕਰਮਾ ਜੀ ਨੇ ਕੀਤੀ। ਸੋ ਸਾਨੂੰ ਉਹਨਾਂ ਦੇ ਰਸਤੇ ਤੇ ਚੱਲ ਕੇ ਹੋਰ ਵੀ ਦੇਸ਼ ਦੀ, ਸੂਬੇ ਦੀ ਤਰੱਕੀ ਵਾਸਤੇ ਜਿਹੜਾ ਕੰਮ ਕਰਨਾ ਚਾਹੀਦਾ, ਤਾਂ ਕਿ ਸਮੇਂ ਦੇ ਨਾਲ ਸਾਨੂੰ ਅ, ਜਿਹੜਾ ਹੈਗਾ ਆਪਣੇ ਸੂਬੇ ਨੂੰ, ਆਪਣੇ ਸ਼ਹਿਰ ਨੂੰ ਅੱਗੇ ਲੈ ਕੇ ਜਾ ਸਕੀਏ। ਸੋ ਸਾਰੇ ਸਾਡੇ ਅ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਦੁਬਾਰਾ ਫੇਰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਹੈ।
ਟੀਮ ਸਮੇਤ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ।
ਪ੍ਰਧਾਨ ਜੀ, ਜਿਹੜਾ ਵਿਸ਼ਵਕਰਮਾ ਡੇ ਮਨਾਇਆ ਜਾ ਰਿਹਾ, ਕੀ ਕਹੋਗੇ ਇਹਦੇ ਵਿਸ਼ੇ ਤੇ?
ਦੇਖੋ, ਸਾਡੇ ਹਿੰਦੁਸਤਾਨ ਵਾਸਤੇ, ਸਾਡੇ ਪੂਰੇ ਭਾਰਤ ਵਾਸਤੇ ਸਭ ਤੋਂ ਵੱਡੀ ਗੌਰਵ ਵਾਲੀ ਗੱਲ ਹੈ ਅੱਜ ਦੇ ਦਿਨ ਸਾਡੇ ਸ੍ਰਿਸ਼ਟੀ ਦੇ ਜਿਹੜੇ ਕਰਤਾ ਸੀਗੇ ਸ੍ਰੀ ਵਿਸ਼ਵਕਰਮਾ ਜੀ, ਭਗਵਾਨ ਸ਼੍ਰੀ ਵਿਸ਼ਵਕਰਮਾ ਜੀ, ਅੱਜ ਦਾ ਉਹਨਾਂ ਦਾ ਜਨਮ ਦਿਨ ਹੈ। ਸਾਨੂੰ ਬੜਾ ਮਾਣ ਹੁੰਦਾ ਹੈ। ਅੱਜ ਜੋ ਵੀ ਇਨਫਰਾਸਟ੍ਰਕਚਰ ਸਾਡਾ ਪੈਦਾ ਹੋਇਆ ਹੈ, ਜੋ ਇਹ ਵੱਡੀ ਹੁਣ ਤਕਨੀਕ ਆਈ ਹੈ, ਉਹਦੇ ਨਿਰਮਾਤਾ ਨੇ, ਉਹ ਇਹਨਾਂ ਦੀ ਦੇਣ ਹੈ। ਅਸੀਂ ਇਹਨਾਂ ਨੂੰ ਸੀਸ ਝੁਕਾਉਣ ਵਾਸਤੇ, ਸ਼ਰਧਾ ਕਰ ਆਪਣਾ ਉਹਨਾਂ ਨੂੰ ਦਰਸ਼ਨ ਕਰਨ ਵਾਸਤੇ ਆਏ ਆ ਤੇ ਬਹੁਤ ਵੱਡੀ ਸਾਡੇ ਵਾਸਤੇ ਗੌਰਵ ਦੀ ਗੱਲ ਹੈ।
ਬੜੀ ਖੁਸ਼ੀ ਦੀ ਗੱਲ ਹੈ ਕਿ ਹਰ ਸਾਲ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੰਗਤ ਬੜੀ ਹੁੰਮ ਹੁਮਾ ਕੇ ਪਹੁੰਚ ਰਹੀ ਹੈ ਔਰ ਸਾਨੂੰ ਭਰਪੂਰ ਪਿਆਰ ਮਿਲ ਰਿਹਾ ਸੰਗਤ ਦਾ। ਅਸੀਂ ਅੱਗੇ ਵਾਸਤੇ ਵੀ ਇਹ ਕਾਮਨਾ ਕਰਦਾ ਕਿ ਭਾਈਚਾਰਕ ਸਾਂਝ ਇਸੇ ਤਰ੍ਹਾਂ ਵੱਧਦੀ ਫੁੱਲਦੀ ਰਹੇ। ਅਸੀਂ ਆਪਣੇ ਵੱਲੋਂ ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਚੰਗੀ ਤਰ੍ਹਾਂ ਅਰੇਂਜਮੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਅੱਗੇ ਤਰ੍ਹਾਂ ਵੀ ਇਸ ਤਰ੍ਹਾਂ ਕਰਦੇ ਰਹਾਂਗੇ।
ਜੀ, ਅੱਜ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹੋਗੇ ਵਿਸ਼ੇ ਤੇ?
ਪਰਮਾਤਮਾ ਦੀ ਬੜੀ ਅਪਾਰ ਕਿਰਪਾ ਹੈ ਜੀ ਕਿ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦਾ ਅੱਜ ਜਿਹੜਾ ਦਿਹਾੜਾ ਆਏ ਸਾਲ ਹੀ ਆਪਾਂ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਸਾਰਿਆਂ ਤੇ ਭਗਵਾਨ ਵਿਸ਼ਵਕਰਮਾ ਜੀ ਆਪਣਾ ਆਸ਼ੀਰਵਾਦ ਰੱਖਣ, ਕਿਰਪਾ ਬਣਾਈ ਰੱਖਣ। ਅੱਜ ਬਹੁਤ ਵੱਡਾ ਖੁਸ਼ੀਆਂ ਵਾਲਾ ਦਿਨ ਹੈ, ਕਿਉਂਕਿ ਖਾਸ ਕਰਕੇ ਕਿਰਤੀ ਸਮਾਜ ਵਾਸਤੇ, ਜਿਹੜੇ ਲੋਕ ਦਸਾਂ ਨੌਹਾਂ ਦੀ ਕਿਰਤ ਕਰਨ ਵਾਸਤੇ ਹੈ, ਉਹਨਾਂ ਦਾ ਅੱਜ ਇਹ ਬਹੁਤ ਵੱਡਾ ਦਿਨ ਹੈ। ਆਪਣੇ ਸਾਰੇ ਸੰਦਾਂ ਦੀ ਉਹ ਪੂਜਾ ਕਰਦੇ ਆ, ਅਰਚਨਾ ਕਰਦੇ ਆ, ਅਰਦਾਸ ਕਰਦੇ ਆ ਔਰ ਇਹੀ ਜਿਹੜੀ ਅਰਦਾਸ ਹੈ ਸਾਰੇ ਪਰਿਵਾਰਾਂ ਤੇ, ਸਾਰੇ ਲੋਕਾਂ ਤੇ ਇਹ ਬਣੀ ਰਹੇ, ਆਸ਼ੀਰਵਾਦ ਬਣਿਆ ਰਹੇ, ਕਿਰਤੀ ਕਰਦੇ ਰਹਿਣ।
ਔਰ ਸਾਰਿਆਂ ਨੂੰ ਮੇਰੀ ਲੱਖ ਲੱਖ ਵਧਾਈ। ਬਹੁਤ ਬਹੁਤ ਧੰਨਵਾਦ।